ਇਥੇ ਪੂਰੇ ਦੇਸ਼ ਭਰ ਦੇ ਮੁਸਲਿਮ ਭਾਈਚਾਰੇ ਦੇ ਲੋਕਾਂ ਵੱਲੋਂ Eid ul Fitr ਦਾ ਤਿਉਹਾਰ ਬੜੀ ਸ਼ਰਧਾ ਭਾਵਨਾ ਨਾਲ ਮਨਾਇਆ ਜਾ ਰਿਹਾ ਹੈ ਉੱਥੇ ਹੀ ਲੜੀ ਵਜੋਂ ਗਿਆਸਪੁਰਾ ਸੂਆ ਰੋਡ ਵਿਖੇ Eid ul Fitr ਦਾ ਤਿਉਹਾਰ ਬੜੀ ਸ਼ਰਧਾ ਭਾਵਨਾ ਨਾਲ ਮਨਾਇਆ ਗਿਆ ਜਿਸ ਵਿੱਚ ਮੁੱਖ ਮਹਿਮਾਨ ਵਜੋਂ ਹਲਕਾ ਸਾਉਥੋ ਸ਼ਰੋਮ ਨੇ ਅਕਾਲੀ ਦਲ ਦੇ ਇੰਚਾਰਜ ਜਸਪਾਲ ਸਿੰਘ ਗਿਆਸਪੁਰਾ ਨੇ ਸ਼ਿਰਕਤ ਕਰ ਸਮੂਹ ਮੁਸਲਿਮ ਭਾਈਚਾਰੇ ਦੇ ਲੋਕਾਂ ਨੂੰ Eid ul Fitr ਦੀ ਮੁਬਾਰਕਬਾਦ ਦਿੱਤੀਆਂ ਪਾਲ ਸਿੰਘ ਗਿਆਸਪੁਰਾ ਹਲਕਾ ਚਾਰ ਸ਼੍ਰੋਮਣੀ ਅਕਾਲੀ ਦਲ ਸਾਊਥ ਤੋਂ ਜੀ ਮੈਂ ਆਪਣੇ ਵੱਲੋਂ ਆਪਣੀ ਪਾਰਟੀ ਵੱਲੋਂ ਆ ਜੀਦ ਉਲ ਫਤਰ ਦੀਆਂ ਗਿਆਸਪੁਰ ਦੇ ਵਿੱਚ ਸਾਰੇ ਮੁਸਲਮ ਪਾਈਚਰਨਾ ਸੀ ਖੁਸ਼ੀਆਂ ਸਾਂਝੀਆਂ ਕੀਤੀਆਂ ਉਹਨਾਂ ਨੂੰ ਤਿਹਾੜ ਦੀ ਮੁਬਾਰਕਬਾਦ ਦਿੱਤੀ ਹੈ ਔਰ ਸਾਰਿਆਂ ਤੋਂ ਉਸ ਪ੍ਰਮਾਤਮਾ ਤੋਂ ਉਸ ਵਾਹਿਗੁਰੂ ਤੋਂ ਉਸ ਅੱਲਾਹ ਤਾਲਾ ਤੋਂ ਹਰੇਕ ਦੇ ਸੁੱਖ ਦੀ ਸ਼ਾਂਤੀ ਲਈ ਦੁੱਖ ਦਰਦ ਕਲੇਸ਼ ਮਾਰਾ ਜ ਸਭ ਤੋਂ ਦੂਰ ਰੱਖੇ ਉਹਦੇ ਲਈ ਅਸੀਂ ਸਾਰਿਆਂ ਨੇ ਰਦਾਸ ਕੀਤੇ ਉਹ ਸੱਚੇ ਪਾਤਸ਼ਾਹ ਨੂੰ ਆ ਅੱਜ ਈਦੁਲ ਫਿਤਰ ਦੇ ਪਵਿੱਤਰ ਦਿਨ ਤੇ ਸਾਰੇ ਮੁਸਲਮ ਪਾਈਚਾਰਾ ਨਾਲ ਖੁਸ਼ੀਆਂ ਸਾਂਝੀਆਂ ਕੀਤੀਆਂ ਔਰ ਉਹਨਾਂ ਨੂੰ ਮੁਬਾਰਕਬਾਦ ਦਿੱਤਾ ਸਰਗੋਸਮਸਿਆਵਾਂ ਦੱਸੇ ਗਈਆਂ ਉਹਨਾਂ ਵੱਲੋਂ ਬਹੁਤ ਸਮੱਸਿਆਵਾਂ ਦੱਸੇ ਗਈਆਂ ਉਹਨਾਂ ਦੇ ਮਸਜਿਦ ਦੇ ਵਿੱਚ ਬੜੀਆਂ ਪ੍ਰੋਬਲਮਸ ਨੇ ਉਹਨਾਂ ਨੂੰ ਕਈ ਲੋਕ ਜਾਣ ਕੇ ਤੰਗ ਪਰੇਸ਼ਾਨ ਕਰਦੇ ਨੇ ਕੋਈ ਹਿੰਦੀ ਕਮਿਊਨਿਟੀ ਦੀਆਂ ਸਿੱਖ ਕਮਿਊਨਿਟੀ ਦੇ ਲੋਕ ਮੈਂ ਉਹਨਾਂ ਨੂੰ ਕਿਹਾ ਉਹ ਮੇਰੇ ਕੋਲ ਇਕੱਠੇ ਹੋ ਕੇ ਆਉਣ ਔਰ ਉਹਨਾਂ ਦਾ ਸਾਰਾ ਇਹ ਕੋਈ ਵੀ ਧੱਕਾ ਕਿਸੇ ਨਾਲ ਨਹੀਂ ਕੀਤਾ ਜਾਏਗਾ ਸਕੂਲੇ ਬੱਚਿਆਂ ਦੀ ਗੱਲ ਕੀਤੀ ਹੈ ਵੀ ਪੜ੍ਹਾਈ ਦੇ ਬੱਚੇ ਜਿਹੜਾ ਬੱਚਾ ਕਿਸੇ ਵੀ ਗ ਕੋਈ ਵੀ ਮੁਸਲਮ ਪਾਈਚਰਾ ਦਾ ਬੱਚਾ ਕੋਈ ਵੀ ਹਿੰਦੂ ਪਾਈਚਰਾ ਦਾ ਬੱਚਾ ਜਿਹੜਾ ਪੜਨ ਵਾਲਾ ਬੱਚਾ ਜਿਹੜਾ ਪੜਨ ਵਾਲਾ ਬੱਚਾ ਮੈਰਿਟ ਚਾਵੇ ਉਹਦੀ ਸਾਰੀ ਪੜਾਈ ਦਾ ਖਰਚਾ ਮੈਂ ਤੇ ਮੇਰੀ ਟੀਮ ਦਿੰਨੇ ਆ ਸੀ ਮੈਂ ਉਹਨਾਂ ਨੂੰ ਕਿਹਾ ਵੀ ਕੋਈ ਵੀ ਬੱਚਾ ਸਿੱਖਿਆ ਤੋਂ ਬਿਨਾਂ ਸਿੱਖਿਆ ਤੋਂ ਬਿਨਾਂ ਰਹਿ ਨਾ ਜਾਵੇ ਕੋਈ ਵੀ ਬੱਚਾ ਪੜਨ ਵਾਲਾ ਹੋਵੇ ਉਹਨੂੰ ਮੈਨੂੰ ਮੈਨੂੰ ਦੱਸੋ ਔਰ ਕੋਈ ਵੀ ਕੋਈ ਇਨਸਾਨ ਗਰੀਬ ਜਿਹਦਾ ਇਲਾਜ ਨਾ ਹੁੰਦਾ ਹੋਵੇ ਉਹਨੂੰ ਇਲਾਜ ਕਰਾਉਣ ਚ ਪੈਸੇ ਦੀ ਦਿੱਕਤ ਆਉਂਦੀ ਹੋਵੇ ਦਾ ਵਾਣਿਆ ਲੈਣ ਚ ਦਿੱਕਤ ਆਉਂਦੀ ਹੈ ਉਹਦਾ ਸਾਰਾ ਦਾ ਇਲਾਜ ਅਸੀਂ ਆਪ ਕਰਾਂਗੇ ਔਰ ਮੇਰੀ ਟੀਮ ਕਰੂਗੀ ਕੋਈ ਵੀ ਦੁਖੀ ਦਰਦ ਵਾਹਿਗੁਰੂ ਕਿਸੇ ਨੂੰ ਲੋੜ ਨਾ ਪਾਵੇ ਜੇ ਲੋੜ ਪਾਵੇ ਅਸੀਂ ਉਹਦੇ ਲਈ ਖੜੇ ਹਾਂ ਭਾਈਚਾਰਨ ਕੀ ਸੰਦੇਸ਼ ਦੋ ਜਿਸ ਸਾਡਾ ਮਹੌਲ ਚੱਲੇ ਭਾਈਚਾਰਨ ਨੂੰ ਮੈਂ ਹੀ ਸੰਦੇਸ਼ ਦਿਨਾ ਜੀ ਸਾਰਿਆਂ ਨੂੰ ਆਪਣੇ ਵੱਲੋਂ ਆਪਣੀ ਪਾਰਟੀ ਵੱਲੋਂ ਵੀ ਵੀ ਸਾਰੇ ਭਾਈ ਕਿਸੇ ਦੀ ਚੁੱਕ ਚਨਾਓ ਹਿੰਦੁਸਤਾਨ ਸਾਡਾ ਹੈ ਅਸੀਂ ਸਾਰੇ ਹਿੰਦੁਸਤਾਨੀ ਆ ਹਿੰਦੁਸਤਾਨੀ ਦੀ ਔਰ ਆਪਣੇ ਦੇਸ਼ ਦੀ ਆਪਣੇ ਪੰਜਾਬ ਦੀ ਹਮੇਸ਼ਾ ਚੜ੍ਹਦੀ ਕਲਾ ਲਈ ਸਾਰੇ ਇਕੱਠੇ ਰੱਖੋ ਕਿਸੇ ਵੀ ਕਾਵੇ ਚਨਾਓ ਦੇਸ਼ ਤੋੜਨ ਦੀ ਤਾਕਤਾਂ ਵਾਲੇ जेड लोग ने तो सारे सुचेत रहो मैं अनुलग ग्यासपुरा मुस्लिम इतिहाद कमेटी का सेक्रेटरी जो कि सुआ रोड पे एक मस्जिद है जिसमें हर साल फितर या ईद या और भी कोई भी प्रोग्राम होता है यहाँ बहुत ही अच्छी तरह से मनाया जाता है और जसपाल सिंह ने हमेशा आए और भी कुछ हमारे मोहल्ले के जो खास आदमी हैं उन्होंने आकर के मुबारकबाद देते हैं हम लोग सभी आदमी मिलजुल करके अपना काम करते हैं किसी तरह के हम लोगों में कोई भेदभाव नहीं है बहुत ही अच्छा से हम लोगों ने अपनी जिंदगी गुजार रहे हैं प्रॉपर्टी बेचने और खरीदने के लिए संपर्क करें फेयर डील प्रॉपर्टीज